ਮੈਂ ਜੀ ਜਿਹੜੇ ਅਯੋਧਿਆ ਦੇ ਵਿੱਚ ਕੱਲ੍ਹ ਸਾਡੇ ਅਯੋਧਿਆ ਜੀ ਦੇ ਵਿੱਚ ਰਾਮ ਮੰਦਿਰ ਜੀ ਦਾ, ਸ਼੍ਰੀ ਰਾਮ ਮੰਦਿਰ ਜੀ ਦਾ ਮਹੂਰਤ ਹੋਣ ਜਾ ਰਿਹਾ, ਉਹਦੇ ਉੱਤੇ ਮੈਂ ਐਤਕੀ ਵਿਸ਼ੇਸ਼ ਪਤੰਗਾਂ ਬਣਾਈਆਂ।
ਸ਼੍ਰੀ ਰਾਮ ਜੈ ਰਾਮ ਜੈ ਜੈ।
ਫੋਟੋਆਂ, ਚਿੱਤਰ ਲਗਾ ਕੇ ਬਣਾਈਆਂ ਨੇ, ਅਲੱਗ-ਅਲੱਗ ਅੰਦਾਜ਼ ਵਿੱਚ ਉਹਨਾਂ ਦੀਆਂ ਜਿਹੜੀਆਂ ਮੈਂ ਪਤੰਗਾਂ ਬਣਾਈਆਂ ਨੇ। ਇਹ ਪਤੰਗਾਂ 3 ਇੰਚ ਤੋਂ ਲੈ ਕੇ 3 ਫੁੱਟ ਤੱਕ ਦੀਆਂ ਪਤੰਗਾਂ ਹੈਗੀਆਂ ਨੇ। 500 ਸਾਲ ਬਾਅਦ ਸਾਡੀ ਇਹ ਸੁਣਵਾਈ ਹੋਈ ਹੈ ਮੰਦਿਰ ਦੀ, ਸਾਨੂੰ ਬੜੀ ਆਸ ਸੀਗੀ। ਅਸੀਂ ਉਦੋਂ ਸੋਚਿਆ ਸੀ ਕਿ ਜਦੋਂ ਸਾਡਾ ਮੰਦਿਰ ਬਣ ਕੇ ਤਿਆਰ ਹੋ ਜਾਏਗਾ, ਅਸੀਂ ਇਹ ਮੰਦਿਰ ਵਾਸਤੇ ਆਪਣੀ ਕਲਾਕਾਰੀ ਰਾਹੀਂ ਕਰਕੇ ਸਾਰਿਆਂ ਨੂੰ ਵਧਾਈ ਸੰਦੇਸ਼ ਦੇਵਾਂਗੇ। ਰੰਗ ਬਰੰਗੀਆਂ ਪਤੰਗਾਂ ਤਿਆਰ ਕੀਤੀਆਂ। ਇਹ ਪਤੰਗਾਂ ਬਣਾਉਣ 'ਚ ਮੈਨੂੰ 18 ਤੋਂ 20 ਦਿਨ ਲੱਗੇ ਜੀ।
ਸ਼੍ਰੀ ਰਾਮ ਜੈ ਰਾਮ ਜੈ ਜੈ।
ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਕਾਫੀ ਉਤਸ਼ਾਹ ਜੋ ਰਾਮ ਭਗਤਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਕਿਉਂਕਿ ਪ੍ਰਾਣ ਪ੍ਰਤਿਸ਼ਠਾ ਜੋ ਉੱਥੇ ਹੋਣੀ ਆ ਰਾਮ ਲੱਲਾ ਜੀ ਦੀ, ਤਾਂ ਦੇਸ਼ ਭਰ ਦੇ ਵਿੱਚੋਂ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਜੋ ਰਾਮ ਭਗਤ ਹੈਗੇ ਨੇ, ਆਪਣੀ ਕੋਈ ਨਾ ਕੋਈ ਕਲਾ ਦਿਖਾ ਰਹੇ ਨੇ, ਜਿਹੜਾ ਕਿ ਵੱਖ-ਵੱਖ ਤਰੀਕੇ ਦਾ ਟੈਲੈਂਟ ਜੋ ਆ ਸਾਹਮਣੇ ਨਿਕਲ ਕੇ ਆ ਰਿਹਾ। ਤਾਂ ਅੱਜ ਅਸੀਂ ਮੌਜੂਦ ਆ amritsar ਦੇ ਇੱਕ ਪਤੰਗ, ਜੋ ਕਹਿ ਸਕਦੇ ਹਾਂ ਕਿ ਕਾਈਟ ਦੇ ਆਰਟਿਸਟ ਤੋਂ, ਜਿਨ੍ਹਾਂ ਵੱਲੋਂ ਜਿਹੜਾ ਕਿ ਵਰਲਡ ਰਿਕਾਰਡ ਵੀ ਕਾਫੀ ਤਰੀਕੇ ਦੇ ਜੋ ਲਿੱਤੇ ਗਏ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਸਭ ਤੋਂ ਪਹਿਲਾਂ ਤਸਵੀਰਾਂ ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਡੀਆਂ ਵੱਡੀਆਂ ਪਤੰਗਾਂ ਦੇ ਉੱਤੇ ਜੋ ਸ਼੍ਰੀ ਰਾਮ ਜੀ ਦੇ ਜੋ ਤਸਵੀਰਾਂ ਨੇ ਉਹ ਲਗਾਈਆਂ ਗਈਆਂ ਨੇ ਤੇ ਨਾਲ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ ਜੀ ਲਿਖਿਆ ਵੀ ਗਿਆ। ਤਾਂ ਸਾਡੇ ਨਾਲ ਮੌਜੂਦ ਨੇ ਕਨੌਜੀਆ ਜੀ, ਤੇ ਇਹਨਾਂ ਨਾਲ ਗੱਲ ਵੀ ਕਰਾਂਗੇ। ਜੀ, ਸਭ ਤੋਂ ਪਹਿਲਾਂ ਤਾਂ ਕਿੰਨਾ ਸਮਾਂ ਲੱਗਾ ਕਿ ਇਹ ਜੋ ਪਤੰਗ ਤੁਸੀਂ ਤਿਆਰ ਕੀਤੀਆਂ ਨੇ, ਹਾਲਾਂਕਿ ਇੱਕ ਪਤੰਗ ਨਹੀਂ ਆ, ਕਾਫੀ ਜ਼ਿਆਦੀਆਂ ਪਤੰਗਾਂ ਤੁਸੀਂ ਤਿਆਰ ਕੀਤੀਆਂ ਨੇ, ਤਾਂ ਇਹ ਕਿਵੇਂ ਵੇਖਦੇ ਹੋ, ਕਿੰਨਾ ਸਮਾਂ ਲੱਗਿਆ ਇਸ ਚੀਜ਼ ਨੂੰ ਸਭ ਤੋਂ ਪਹਿਲਾਂ ਤਾਂ?
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਜੀ ਜਿਹੜੇ ਅਯੋਧਿਆ ਦੇ ਵਿੱਚ ਕੱਲ੍ਹ ਸਾਡੇ ਅਯੋਧਿਆ ਜੀ ਦੇ ਵਿੱਚ ਰਾਮ ਮੰਦਿਰ ਜੀ ਦਾ, ਸ਼੍ਰੀ ਰਾਮ ਮੰਦਿਰ ਜੀ ਦਾ ਮਹੂਰਤ ਹੋਣ ਜਾ ਰਿਹਾ, ਉਹਦੇ ਉੱਤੇ ਮੈਂ ਐਤਕੀ ਵਿਸ਼ੇਸ਼ ਪਤੰਗਾਂ ਬਣਾਈਆਂ, ਜਿਹੜੀਆਂ ਕਿ ਮੈਂ ਰੰਗ ਬਰੰਗੀਆਂ ਕਾਗਜ਼ ਦੀਆਂ ਪਤੰਗਾਂ ਸ਼੍ਰੀ ਰਾਮਚੰਦਰ ਜੀ ਦੇ ਫੋਟੋਆਂ, ਚਿੱਤਰ ਲਗਾ ਕੇ ਬਣਾਈਆਂ ਨੇ। ਅਲੱਗ-ਅਲੱਗ ਅੰਦਾਜ਼ ਵਿੱਚ ਉਹਨਾਂ ਦੀਆਂ ਜਿਹੜੀਆਂ ਮੈਂ ਪਤੰਗਾਂ ਬਣਾਈਆਂ ਨੇ। ਇਹ ਪਤੰਗਾਂ 3 ਇੰਚ ਤੋਂ ਲੈ ਕੇ 3 ਫੁੱਟ ਤੱਕ ਦੀਆਂ ਪਤੰਗਾਂ ਹੈਗੀਆਂ ਨੇ ਜੀ।
ਤਾਂ ਕਿੰਨਾ ਸਮਾਂ ਲੱਗਾ ਇਹਨਾਂ ਪਤੰਗਾਂ ਨੂੰ ਬਣਾਉਣ ਦੇ ਵਿੱਚ? ਤਾਂ ਜਿੱਥੇ ਕਿ ਹਰ ਇੱਕ ਇਨਸਾਨ ਵੱਲੋਂ, ਜਿਹੜਾ ਰਾਮ ਭਗਤ ਹੈਗਾ, ਉਹਦੇ ਵੱਲੋਂ ਆਪਾਂ ਆਪਣੇ ਵੱਖ-ਵੱਖ ਟੈਲੈਂਟ ਸਾਹਮਣੇ ਲੈ ਕੇ ਆਇਆ ਜਾ ਰਿਹਾ, ਤਾਂ ਤੁਹਾਨੂੰ ਕਿੱਦਾਂ ਆਈਡੀਆ ਆਇਆ ਕਿ ਇਹ ਚੀਜ਼ ਵੀ ਬਣਾਉਣੀ ਚਾਹੀਦੀ ਹੈ?
ਇਹ ਜੀ ਸਾਨੂੰ ਬੜੀ ਦੇਰ ਦੀ ਆਸ ਸੀ ਕਿ ਸਾਡਾ ਸ਼੍ਰੀ ਰਾਮ ਮੰਦਿਰ ਜੀ ਬਣ ਜਾਵੇ, ਅਯੋਧਿਆ ਜੀ ਬਣਵਾ ਰਹੇ ਨੇ, ਜਿਹੜਾ ਬਣ ਕੇ ਤਿਆਰ ਹੋ ਗਿਆ। 500 ਸਾਲ ਬਾਅਦ ਸਾਡੀ ਇਹ ਸੁਣਵਾਈ ਹੋਈ ਹੈ ਮੰਦਿਰ ਦੀ, ਸਾਨੂੰ ਬੜੀ ਆਸ ਸੀਗੀ। ਅਸੀਂ ਉਦੋਂ ਸੋਚਿਆ ਸੀ ਕਿ ਜਦੋਂ ਸਾਡਾ ਮੰਦਿਰ ਬਣ ਕੇ ਤਿਆਰ ਹੋ ਜਾਏਗਾ, ਅਸੀਂ ਇਹ ਮੰਦਿਰ ਵਾਸਤੇ ਆਪਣੀ ਕਲਾਕਾਰੀ ਰਾਹੀਂ ਕਰਕੇ ਸਾਰਿਆਂ ਨੂੰ ਵਧਾਈ ਸੰਦੇਸ਼ ਦੇਵਾਂਗੇ। ਇਸ ਕਰਕੇ ਮੈਂ ਪਤੰਗਾਂ ਬਣਾ ਕੇ ਸਾਰੇ ਦੇਸ਼ ਵਾਸੀਆਂ ਨੂੰ ਸ਼੍ਰੀ ਰਾਮਚੰਦਰ ਦੇ ਮੰਦਿਰ ਦੀ, ਅਯੋਧਿਆ ਜੀ ਦੇ ਮੰਦਿਰ ਦੀ ਬਹੁਤ ਬਹੁਤ ਵਧਾਈ ਦੇ ਰਿਹਾ। ਤੇ ਉਸ ਕਰਕੇ ਉਹਦੇ ਮੱਦੇਨਜ਼ਰ ਹੋਏ ਮੈਨੂੰ ਆਸ ਸੀਗੀ ਕਿ ਪਤੰਗਾਂ ਮੈਂ ਉਦੋਂ ਬਣਾਵਾਂਗਾ ਜਦੋਂ ਰਾਮ ਮੰਦਿਰ ਬਣੇਗਾ। ਤੇ ਮੈਂ ਵੱਖਰੇ ਵੱਖਰੇ ਦੇ ਅੰਦਾਜ਼ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੀਆਂ ਪਤੰਗਾਂ ਬਣਾ ਕੇ ਆਪਣੇ ਜਿਹੜੇ ਬੜੇ ਧਾਰਮਿਕ ਤਰੀਕੇ ਨਾਲ ਤੇ ਬੜੀ ਸ਼ਰਧਾ ਪੂਰਵਕ ਮੈਂ ਆਪਣੇ ਕਮਰੇ ਦੇ ਵਿੱਚ ਸਜਾਈਆਂ ਨੇ ਜੀ।
ਤਾਂ ਕੁੱਲ ਕਿੰਨੀਆਂ ਪਤੰਗਾਂ ਹੈਗੀਆਂ ਨੇ ਜਿਹੜੀਆਂ ਤੁਸੀਂ ਤਿਆਰ ਕੀਤੀਆਂ ਨੇ?
ਕੁੱਲ ਜੀ ਛੋਟੀ ਤੋਂ ਲੈ ਕੇ ਵੱਡੀ ਤੱਕ ਸਾਰੀਆਂ 25 ਪਤੰਗਾਂ ਮੈਂ ਤਿਆਰ ਕੀਤੀਆਂ ਜੀ। ਵੰਨ ਸਵੰਨੀ ਛੋਟੀ ਤੋਂ ਛੋਟੀ 3 ਇੰਚ ਜਿਹੜੀ ਪਤੰਗ ਹੈ, ਉੱਤੇ ਮੈਂ ਜੈ ਸ਼੍ਰੀ ਰਾਮ ਲਿਖਿਆ। ਉਹਦੇ ਤੇ ਜਿਹੜੀ 6 ਇੰਚ ਦੀ ਪਤੰਗ ਹੈ, ਉੱਤੇ ਜੈ ਸ਼੍ਰੀ ਰਾਮ ਜੀ ਦੀਆਂ ਫੋਟੋਆਂ ਲਗਾਈਆਂ, ਉਹਨਾਂ ਦੇ ਚਿੱਤਰ ਲਗਾਏ। ਰਾਮ ਦਰਬਾਰ, ਰਾਮ ਪਰਿਵਾਰ, ਹਨੂਮਾਨ ਜੀ ਦੀਆਂ ਸਾਰੀਆਂ ਫੋਟੋਆਂ ਲਗਾ ਕੇ ਤੇ ਲక్ష్ਮਣ ਸਮੇਤ ਲక్ష్ਮਣ ਜੀ ਦੇ ਸਾਰਿਆਂ ਦੇ, ਸੀਤਾ ਜੀ, ਮਾਤਾ ਜੀ ਨਾਲ ਲੈ ਕੇ ਇਹਨਾਂ ਦੇ ਸਾਰਿਆਂ ਦੇ ਚਿੱਤਰ ਲਗਾ ਕੇ ਪਤੰਗਾਂ ਤਿਆਰ ਕੀਤੀਆਂ ਜੀ।
ਕੁੱਲ ਸਮੇਂ ਦੀ ਗੱਲ ਮੈਂ ਫੇਰ ਕਵਾਂਗਾ, ਕੁੱਲ ਸਮਾਂ ਕਿੰਨਾ ਕੁ ਲੱਗਾ ਇਹਨਾਂ ਪਤੰਗਾਂ ਨੂੰ ਤਿਆਰ ਕਰਨ ਲਈ?
ਇਹ ਪਤੰਗਾਂ ਬਣਾਉਣ 'ਚ ਮੈਨੂੰ 18 ਤੋਂ 20 ਦਿਨ ਲੱਗੇ ਨੇ ਜੀ। ਮੈਂ ਲੋਹੜੀ ਤੋਂ ਨਵੇਂ ਸਾਲ ਤੋਂ ਪਹਿਲਾਂ ਦੀ ਇਹਦੀ ਤਿਆਰੀ ਕਰ ਰਿਹਾ ਸੀਗਾ ਕਿ ਸਾਨੂੰ ਪਤਾ ਸੀਗਾ ਜਿਹੜਾ 22 ਤਰੀਕ ਨੂੰ ਸਾਡੇ ਸ਼੍ਰੀ ਰਾਮ ਮੰਦਿਰ ਜੀ ਦਾ ਉਹ ਉਦਘਾਟਨ ਹੋ ਜਾ ਰਿਹਾ। ਇਹ ਇੱਕ ਤਰ੍ਹਾਂ ਦੀ ਦੂਸਰੀ ਦੀਵਾਲੀ ਸਾਡੇ ਸੀਜ਼ਨ 'ਚ ਮਨਾਈ ਜਾ ਰਹੀ, ਲੋਕਾਂ ਨੂੰ ਬਹੁਤ ਖੁਸ਼ੀ ਹੈ ਤੇ ਸਾਡੇ ਜਿਹੜੇ ਰਾਮ ਭਗਤ ਬੜੇ ਉਤਸ਼ਾਹਿਤ ਹੈਗੇ ਨੇ, ਉਹਨਾਂ ਨੂੰ ਲੈ ਕੇ ਮੇਰਾ ਵੀ ਉਤਸ਼ਾਹ ਬਹੁਤ ਵਧੀਆ ਤੇ ਮੈਂ ਰੰਗ ਬਰੰਗੀਆਂ ਪਤੰਗਾਂ ਤਿਆਰ ਕੀਤੀਆਂ। ਇਹ ਪਤੰਗਾਂ ਬਣਾਉਣ 'ਚ ਮੈਨੂੰ 18 ਤੋਂ 20 ਦਿਨ ਲੱਗੇ ਜੀ।
ਤਾਂ ਇਹ ਪਤੰਗਾਂ ਤੁਸੀਂ ਕਿੱਥੇ ਰੱਖੋਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੀ ਕਲਾਕਾਰੀ ਦਿਖਾਈ ਆ, ਸ਼੍ਰੀ ਰਾਮ ਜੀ ਦੇ ਨਾਂ ਦੀਆਂ ਉਹਨਾਂ ਦੀਆਂ ਫੋਟੋਆਂ ਲਗਾ ਕੇ, ਕਹਿ ਸਕਦੇ ਹਾਂ ਚਰਿੱਤਰ ਲਗਾ ਕੇ ਫੋਟੋਆਂ ਦਾ ਉਹ ਪਤੰਗਾਂ ਤਿਆਰ ਕੀਤੀਆਂ ਨੇ, ਤਾਂ ਇਹਨਾਂ ਨੂੰ ਕਿੱਥੇ ਤੁਸੀਂ ਰੱਖੋਗੇ? ਤਾਂ ਮਤਲਬ ਕਹਿ ਲਈਏ ਕਿ ਰਾਮ ਮੰਦਿਰ ਤੱਕ ਲੈ ਕੇ ਜਾਣਾ ਚਾਹੁੰਦੇ ਹੋ ਜਾਂ ਇੱਥੇ ਕਿਸੇ ਮੰਦਿਰ ਦੇ ਵਿੱਚ ਰੱਖੋਗੇ?
ਇਹ ਸਾਰੀਆਂ ਜਿਹੜੀਆਂ ਪਤੰਗਾਂ ਸ਼੍ਰੀ ਰਾਮਚੰਦਰ ਜੀ ਦੀਆਂ ਮੈਂ ਬੜੀਆਂ ਸ਼ਰਧਾ ਪੂਰਵਕ ਬਣਾਈਆਂ ਜੀ। ਇਹ ਜਿਹੜੀਆਂ ਪਤੰਗਾਂ, ਸਾਰੀਆਂ ਪਤੰਗਾਂ ਸਾਡੇ ਇੱਥੇ ਹਨੂਮਾਨ ਮੰਦਿਰ ਜਿਹੜਾ ਹੈਗਾ, ਸਾਡੇ ਸੂਰਜ ਨੂੰ ਵੈਸ਼ਨੋ ਦਾ ਹਨੂਮਾਨ ਮੰਦਿਰ ਹੈਗਾ, ਉਸ ਦਿਨ ਸਾਡਾ 22 ਤਰੀਕ ਨੂੰ ਸਾਡਾ ਹਵਨ ਵੀ ਹੈਗਾ ਤੇ ਉੱਥੇ ਸਾਡਾ ਭੰਡਾਰਾ ਵੀ ਮੈਂ ਆਪਣੇ ਮੰਦਿਰ ਦੇ ਵਿੱਚ ਜਾਵਾਂਗਾ। ਇਸ ਤੋਂ ਬਾਅਦ ਜਿਹੜੀਆਂ ਸਾਰੀਆਂ ਪਤੰਗਾਂ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਮੈਂ ਅਯੋਧਿਆ ਜੀ ਜਾ ਕੇ, ਆਪ ਜਾ ਕੇ ਰਾਮ ਮੰਦਿਰ ਦੇ ਵਿੱਚ ਪਤੰਗਾਂ ਜਿਹੜੀਆਂ ਸਜਾ ਕੇ ਆਪਣੇ ਸ਼ਰਧਾ ਪੂਰਵਕ ਉੱਥੇ ਜਾ ਕੇ ਲਗਾ ਕੇ ਆਵਾਂਗਾ ਜੀ।
ਤਾਂ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਸਮਾਂ ਜੋ ਤੁਹਾਨੂੰ 18 ਤੋਂ 20 ਦਿਨ ਕਾਫੀ ਜ਼ਿਆਦਾ ਸਮਾਂ ਹੁੰਦਾ ਹੈ। ਤਾਂ ਇੰਨੇ ਸਮੇਂ ਦੇ ਵਿੱਚ ਤੁਸੀਂ ਇਹ ਸਾਰੀਆਂ ਪਤੰਗਾਂ ਤਿਆਰ ਕੀਤੀਆਂ ਨੇ?
ਮੈਂ ਇੱਕ ਕਲਾਕਾਰ ਹਾਂ ਜੀ। ਮੈਨੂੰ ਸਾਡੇ ਦੇਸ਼ ਵਿੱਚ ਕੋਈ ਵੀ ਤਿਉਹਾਰ ਮਨਾਇਆ ਜਾਂਦਾ ਜਾਂ ਕੋਈ ਇਹੋ ਜਿਹਾ ਦਿਨ ਆਉਂਦਾ, ਉਹਦੇ ਵਿੱਚ ਮੈਂ ਕਲਾਕਾਰੀ ਕਰਕੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਸ ਕਰਕੇ ਜਿਹੜੀਆਂ ਪਤੰਗਾਂ ਜਿਹੜੀਆਂ ਮੈਂ ਬਣਾਈਆਂ ਨੇ ਕਲਾਕਾਰੀ ਕਰਕੇ, ਕਾਫੀ ਦਿਨਾਂ ਤੋਂ ਮੈਂ ਤਿਆਰੀ ਕਰ ਰਿਹਾ ਸੀਗਾ। ਹੁਣ ਮੈਨੂੰ ਇਹ ਹੈ ਕਿ ਮੇਰੀਆਂ ਪਤੰਗਾਂ ਮੈਨੂੰ ਇਹ ਸੀਗਾ ਕਿ 22 ਤਰੀਕ ਤੱਕ ਮੈਂ ਕੰਪਲੀਟ ਕਰ ਲਾਂ ਤੇ ਪਤੰਗਾਂ ਮੇਰੀਆਂ 20 ਤਰੀਕ ਨੂੰ ਕੰਪਲੀਟ ਹੋ ਗਈਆਂ ਸੀਗੀਆਂ ਤੇ ਇਸ ਕਰਕੇ ਮੈਂ ਹਾਲੇ ਆਪਣੇ ਕਮਰੇ 'ਚ ਸਜਾ ਕੇ ਰੱਖੀਆਂ ਤੇ ਕੱਲ੍ਹ ਜਿਹੜੀਆਂ ਪਤੰਗਾਂ ਅਸੀਂ ਸ਼੍ਰੀ ਹਨੂਮਾਨ ਜੀ ਮੰਦਿਰ ਦੇ ਵਿੱਚ ਲਗਾ ਕੇ ਆਵਾਂਗੇ ਜੀ।
ਤਾਂ ਕਿਹੜੇ ਕਿਹੜੇ ਮਟੀਰੀਅਲ ਦੀ ਵਰਤੋਂ ਕੀਤੀ ਗਈ ਇਸ ਦੇ ਵਿੱਚ ਖਾਸ ਤੌਰ ਤੇ ਵੀ ਜ਼ਰੂਰ ਦੱਸੋ।
ਇਹਦੇ ਵਿੱਚ ਬੜਾ ਖਾਸ ਪੇਪਰ ਵਰਤਿਆ ਗਿਆ ਸੀ। ਮੈਂ ਵੈਸੇ ਤੇ ਜਿਹੜਾ ਖਤੀਮਾਂ ਦਾ ਕਾਗਜ਼ ਆਉਂਦਾ ਵੱਡੇ ਗੁੱਡਿਆਂ 'ਚ ਮੈਂ ਉਹ ਲਗਾਇਆ, ਤੇ ਜਿਹੜੇ ਛੋਟੀਆਂ ਜਿਹੜੀਆਂ ਮੈਂ 2-2 ਫੁੱਟ ਦੀਆਂ ਪਤੰਗਾਂ ਬਣਾਈਆਂ ਨੇ, ਉਹਨਾਂ ਵਿੱਚ ਮੈਂ ਸੰਤਰੀ ਰੰਗ ਦਾ, ਔਰੰਜ, ਕੇਸਰੀ ਰੰਗ ਦੀ ਜਿਹੜੀਆਂ ਪਤੰਗਾਂ ਬਣਾਈਆਂ, ਕਿਉਂਕਿ ਅਯੋਧਿਆ ਜੀ ਜਿਹੜੀ ਸਾਡੀ ਉਸ ਦਿਨ ਸਾਰੀ ਕੇਸਰੀ ਬਣ ਜਾਏਗੀ ਤੇ ਸਾਡਾ amritsar ਵੀ ਸਾਰਾ ਕੇਸਰੀ ਬਣ ਜਾ ਗਿਆ, ਕੇਸਰੀ ਦਾ ਰੂਪ ਧਾਰਨ ਕਰ ਲੇਗਾ। ਇਸ ਕਰਕੇ ਮੈਂ ਕੇਸਰੀ ਪਤੰਗਾਂ ਵਿਸ਼ੇਸ਼ ਕਾਗਜ਼ ਤਿਆਰ ਕੀਤੀਆਂ ਤੇ ਇਹ ਜਿਹੜੀਆਂ ਪਤੰਗਾਂ ਮੈਂ ਬੜੀ ਇੰਨੀ ਸ਼ਰਧਾ ਪੂਰਵਕ ਨਾਲ ਬਣਾਈਆਂ ਕਿ ਪਤੰਗਾਂ ਨੂੰ ਨਾ ਤੇ ਮੈਂ ਉਡਾਣੀਆਂ ਤੇ ਨਾ ਮੈਂ ਇਹਨੂੰ ਫੋਰ ਸੇਲ ਵਾਸਤੇ ਰੱਖਿਆ। ਇਹ ਸਿਰਫ ਆਪਣੇ ਮੰਦਿਰ ਵਾਸਤੇ ਮੈਂ ਬਣਾਈਆਂ ਤੇ ਆਪਣੇ ਆਪਣੇ ਮੰਦਿਰ ਵਿੱਚ ਹੀ ਸਜਾ ਕੇ ਤੇ ਉੱਥੇ ਹੀ ਰਾਮ ਭਗਤ ਜਿਹੜੇ ਆ ਕੇ ਪਤੰਗਾਂ ਚੋਂ ਰਾਮ ਜੀ ਦੇ ਦਰਸ਼ਨ ਕਰਨਗੇ ਜੀ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਕਾਫੀ ਜ਼ਿਆਦਾ ਪਤੰਗਾਂ ਜੋ ਇੱਕ ਕਲਾਕਾਰ ਵੱਲੋਂ ਜਿਸ ਤਰੀਕੇ ਨਾਲ ਕਨੌਜੀਆ ਜੀ ਨੇ ਦੱਸਿਆ ਕਿ ਕਿਉਂਕਿ ਕਹਿ ਸਕਦੇ ਹਾਂ ਕਿ ਕਾਫੀ ਜ਼ਿਆਦਾ ਜੋ ਵਰਲਡ ਰਿਕਾਰਡ ਵੀ ਇਹਨਾਂ ਨੇ ਹਾਸਲ ਕੀਤੇ ਨੇ, ਤਾਂ ਅੱਜ ਜੋ ਆਪਣੀ ਸ਼ਰਧਾ ਦਿਖਾਉਂਦੇ ਹੋਏ ਇੱਕ ਆਸਥਾ ਦੇ ਨਾਲ ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਨੇ ਤੇ ਇਹਨਾਂ ਵੱਲੋਂ ਜਿਹੜਾ ਜੋ ਕੱਲ ਨੂੰ ਜੋ 22 ਤਰੀਕ ਨੂੰ ਅਯੋਧਿਆ ਦੇ ਵਿੱਚ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਆ, ਤਾਂ ਉਸ ਮੌਕੇ ਤੇ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਉਹ ਇਹਨਾਂ ਵੱਲੋਂ ਪਤੰਗਾਂ ਰੱਖੀਆਂ ਜਾਣਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕੋਸ਼ਿਸ਼ ਹੈ ਇਹਨਾਂ ਦੀ ਕਿ ਅਯੋਧਿਆ ਜਾ ਕੇ ਵੀ ਜੋ ਇਹ ਪਤੰਗਾਂ ਜੋ ਨੇ ਰਾਮ ਮੰਦਿਰ ਦੇ ਵਿੱਚ ਲਗਾਈਆਂ ਜਾ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।